ਆ ਇੱਕ ਸੂਟ ਇਹਦੇ ਨਾਲ ਮੰਮਾ ਤੁਸੀਂ ਉਹ ਸਲਵਾਰ ਸਵਾਣੀ ਕਿ ਪਜਾਮਾ?
ਕੀ ਸੌਂ ਚੰਗਾ ਲੱਗਾ?
ਦੇਖ ਲਓ ਕੀ ਸਵਾਉਣਾ।
ਮੈਨੂੰ ਕੀ ਪਤਾ। ਪਜਾਮਾ ਸਮਾ ਲਈ।
ਪਜਾਮਾ ਸਵਾ ਲਓ।
ਸੋਹਣਾ ਲੱਗ।
ਬਹੁਤ ਪਿਆਰਾ ਲੱਗਣਾ। ਆਹ ਦੇਖੋ, ਇਹਦੇ ਨਾਲ ਆਹ ਸਿੰਪਲ ਸਲਵਾਰ ਆ।
ਜੀ।
ਪਰ ਇਹਨਾਂ ਨੂੰ ਸਵਾਦ ਮੇਰੇ ਨਾਲ ਆਂਦਾ ਹੈ। ਇਹਨਾਂ ਨੂੰ ਸਵਾਦ ਕਿਸੇ ਨਾਲ ਨਹੀਂ ਆਂਦਾ, ਇਹਨਾਂ ਨੂੰ ਆਂਦਾ ਹੀ ਮੇਰੇ ਨਾਲ ਹੈ ਕਿ ਨਹੀਂ ਮੈਂ ਅਸੀਂ ਤੇਰੇ ਤੋਂ ਹੀ ਲੈਣਾ ਹੈ ਸਵਾਦ, ਠੀਕ ਆ। ਤੇ ਮੈਂ ਵੀ ਅੱਗੋਂ ਕਹਿ ਰਹੀ ਹਾਂ ਵੀ ਹਾਂ ਲਓ, ਜਿੰਨਾ ਲਓਗੇ ਫਿਰ ਓਨਾ ਹੀ ਉਹ ਕਰੋਗੇ, ਭੁਗਤੋਗੇ, ਠੀਕ ਹੈ ਗੱਲ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਉਹ ਕੀ ਕਿਹੜਾ ਠਾਰ ਕਿਹੜਾ ਹੈ ਸੱਪ ਜਿਹੜਾ ਪਤਾ ਹੀ ਨਹੀਂ ਲੱਗਦਾ ਡੰਗ ਮਾਰਦਾ, ਉਹ ਨਾ ਹੋਵੇ।
ਨਹੀਂ ਨਹੀਂ ਭਰਾਵਾ, ਰਹਿਣ ਦਿਓ ਤੁਸੀਂ।
ਨਾ ਮੈਂ ਜਾਊਂ।
ਨਾ ਜਾਊਂ।
ਨੰਨੂ ਵਾਂਗੂ ਮੈਂ ਜਾਊਂ।
ਮੈਂ ਜਾਊਂ। ਉਹ ਸਵੇਰੇ ਦੇਖਿਆ ਕਿੱਦਾਂ ਤਿਆਰ ਹੋਇਆ, ਸਵੇਰੇ ਡਿੱਗਦਾ ਹੀ ਫਿਰਦਾ ਸੀ ਉਹ।
ਕਹਿੰਦਾ ਮੈਂ ਜਾਣਾ।
ਮੈਂ ਜਾਊਂ ਪਾਪਾ, ਮੈਂ
ਮਾੜਾ ਜਿਹਾ ਪਤਾ ਨਹੀਂ।
ਜਿੰਨੇ ਦਿਨ ਹਸਪੀਟਲ ਸੀਗੀ ਓਨੇ ਦਿਨ ਤਾਂ ਬੜਾ ਮੇਕਅਪ ਸ਼ੇਕਅਪ ਕਰਕੇ ਰੱਖਦੀ ਸੀਗੀ, ਸੁਰਖੀ ਲੱਥਣ ਨਹੀਂ ਦਿੰਦੀ ਸੀਗੀ ਵੀ ਮਾੜਾ ਜਿਹਾ ਵੀ ਲਿਪਸਟਿਕ ਦਾ ਰੰਗ ਫਿੱਕਾ ਹੋ ਜੇ ਨਾ, ਨਾਲ ਦੀ ਨਾਲ ਚਪੇਟ ਲੈਂਦੀ ਸੀ। ਮੇਕਅਪ ਪੂਰਾ ਕੀਤਾ ਹੁੰਦਾ ਸੀਗਾ ਤੇ ਕੱਪੜੇ ਕੁੱਪੜੇ ਵੀ ਐਂ ਪੂਰੇ ਪਾਏ ਹੁੰਦੇ ਸੀ। ਤੇ ਹੁਣ ਘਰੇ ਆ ਕੇ ਕੀ ਹੋ ਗਿਆ? ਹੁਣ ਕਿਹੜਾ ਵਲੌਗ ਨਹੀਂ ਬਣਾਉਣੇ ਤੁਸੀਂ? ਹੁਣ ਨਹੀਂ ਕੀਤਾ ਮੇਕਅਪ ਸ਼ੇਕਅਪ, ਲਿਪਸਟਿਕ ਨਹੀਂ ਲਾਈ, ਫਾਊਂਡੇਸ਼ਨ, ਹੋਰ ਕੀ ਕੁਛ ਥੱਪਦੀ ਹੁੰਦੀ ਹੈ ਤੂੰ? ਹੁਣ ਨਹੀਂ ਕੀਤਾ ਮੇਕਅਪ, ਕੀ ਗੱਲ ਹੋ ਗਈ? ਤੇ ਇਹਨਾਂ ਦੀਆਂ ਮਾਤਾ ਦੀਆਂ ਗੱਲਾਂ ਸੁਣ ਲਓ। ਆਖੇ ਜਿਹੜਾ ਸੱਪ ਹੁੰਦਾ ਨਾ, ਜਿਹਦਾ ਡੰਗ ਮਾਰੇ ਦਾ ਪਤਾ ਨਹੀਂ ਲੱਗਦਾ, ਉਹਦਾ ਨਾਮ ਕੀ ਹੈ? ਮੈਂ ਦੱਸ ਦਿੰਦੀ ਹਾਂ ਆਂਟੀ, ਕਾਮਨ ਕਰੇਤ। ਆਖੇ ਉਹਦੇ ਕੋਲ ਜਾਣਾ ਮੈਂ ਤਾਂ ਡੰਗ ਮਰਵਾਉਣਾ ਉਹਦੇ ਕੋਲੋਂ। ਗੱਲਾਂ ਕਰਦੇ ਨੂੰ ਸ਼ਰਮ ਤਾਂ ਆਉਂਦੀ ਨਹੀਂ ਤੁਹਾਨੂੰ ਜਮਾਂ ਵੀ, ਵੀ ਘਰੇ ਹੁਣ ਖੁਸ਼ੀਆਂ ਆਈਆਂ ਤੁਹਾਡੇ ਘਰੇ, ਨਵਾਂ ਜੀ ਆਇਆ, ਸੋਹਣਾ ਮੈਂਬਰ ਆਇਆ ਤੁਹਾਡੇ ਘਰੇ, ਤੇ ਕੋਈ ਚੰਗੀ ਗੱਲ ਕਰ ਲਓ। ਆਖੇ ਮੈਂ ਤਾਂ ਉਹਦੇ ਕੋਲ ਜਾ ਕੇ ਡੰਗ ਮਰਵਾਉਣਾ, ਮੈਂ ਤਾਂ ਜਾਊਂਗੀ।
ਅਸੀਂ ਜੀ ਸੂਟ ਸੀਨੇ ਆਪਣੇ, ਸਵਾਉਣ ਲਈ ਦੇਣੇ ਆ, ਜਿਹੜੇ ਸੂਟ ਸਾਨੂੰ ਆਏ ਆ।
ਮਨਵੀਰ।
ਇਹ ਸਾਡੇ ਮਨਵੀਰ ਦੇ ਕੱਪੜੇ।
ਵੈਸੇ ਅਮਨ ਦਾ ਦਿਮਾਗ ਵੀ ਹੈ ਨਹੀਂਗਾ, ਮੈਂ ਲਾ ਲਿਆ ਇੱਕ ਹਿਸਾਬ। ਉਹ ਵੀ ਪਾਗਲ ਹੀ ਹੈ, ਜਦੋਂ ਉਹਨੂੰ ਪਤਾ ਵੀ ਉਹਦੀ ਭਰਜਾਈ ਨੇ ਸੂਟ ਤਾਂ ਪਾਉਣੇ ਹੀ ਨਹੀਂਗੇ, ਉਹਨੇ ਤਾਂ ਪਾਉਣੀਆਂ ਪੈਂਟਾਂ ਸ਼ਰਟਾਂ, ਜੀਨ ਟੌਪ ਪਾਉਣੇ ਆ, ਤੇ ਉਹਦੇ ਵਾਸਤੇ ਸੂਟ ਲਿਆ ਕਾਹਤੋਂ? ਜੀਨ ਟੌਪ ਲੈ ਲੈਂਦੀ, ਨਾਲ ਲੈ ਲੈਂਦੀ ਮੇਕਅਪ ਦਾ ਸਮਾਨ। ਉਹਨੇ ਤਾਂ ਮੇਕਅਪ ਕਰ ਕਰਕੇ ਵਲੌਗ ਬਣਾਉਣੇ ਆ। ਉਧਰੋਂ ਮਾਂ ਕਿਹੜਾ ਘੱਟ, ਉਹਦੇ ਵਾਸਤੇ ਵੀ ਲੈ ਦੋ ਸੂਟ ਚੱਕ ਲਈ ਅਮਨ। ਸੂਟਾਂ ਦੀ ਬਜਾਏ ਤੂੰ ਉਹਦੇ ਵਾਸਤੇ ਵੀ ਜੀਨ ਟੌਪ ਲੈ ਕੇ ਆ। ਉਹ ਕਿਹੜਾ ਸੂਟ ਪਾ ਕੇ ਖੁਸ਼ ਆ? ਉਹ ਤਾਂ ਆਪ ਚਾਹੁੰਦੀ ਆ ਮੈਂ ਜੀਨ ਟੌਪ ਪਾਵਾਂ, ਨਹੁੰ ਨਾਲੋਂ ਵੱਧ ਕੇ ਮੈਂ ਚੜ੍ਹਾਂ, ਕਿਉਂਕਿ ਫਿਰ ਇਹਨੇ ਵਲੌਗ ਵੀ ਬਣਾਉਣੇ ਆ ਨਾ। ਕਿਵੇਂ ਬਣਾਉਂਦੀ ਹੁੰਦੀ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਸਾਰਿਆਂ ਦੀ ਆਪਣੀ ਸਰਬ ਸਾਂਝੀ ਕਿਰਨ ਬਾਲਾ ਹਾਜ਼ਰ ਹੋ ਚੁੱਕੀ ਹਾਂ।
ਆ ਇੱਕ ਸੂਟ ਇਹਦੇ ਨਾਲ ਮੰਮਾ ਤੁਸੀਂ ਉਹ ਸਲਵਾਰ ਸਵਾਣੀ ਕਿ ਪਜਾਮਾ?
ਕੀ ਸੌਂ ਚੰਗਾ ਲੱਗਾ?
ਦੇਖ ਲਓ ਕੀ ਸਵਾਉਣਾ।
ਮੈਨੂੰ ਕੀ ਪਤਾ।
ਪਜਾਮਾ ਸਮਾ ਲਈ।
ਪਜਾਮਾ ਸਮਾ ਲਓ।
ਸੋਹਣਾ ਲੱਗੂ।
ਬਹੁਤ ਪਿਆਰਾ ਲੱਗਣਾ। ਆਹ ਦੇਖੋ, ਇਹਦੇ ਨਾਲ ਆਹ ਸਿੰਪਲ ਸਲਵਾਰ ਆ।
ਲੋ ਜੀ।
ਤੁਸੀਂ ਮੇਰੀ ਗੱਲ ਮੰਨੋ, ਨਾ ਤਾਂ ਤੁਸੀਂ ਇਹਦੇ ਨਾਲ ਬਣਾਓ ਸਲਵਾਰ ਤੇ ਨਾ ਬਣਾਓ ਪਜਾਮਾ। ਆ ਜਿਹੜੇ ਮੁੰਡੇ ਨੀ ਗੋਡਿਆਂ ਤੱਕ, ਗੋਡਿਆਂ ਥੋੜ੍ਹੇ ਥੱਲੇ ਜਿਹੇ ਨਿੱਕਰਾਂ ਹੁੰਦੀਆਂ ਕੈਪਰੀਆਂ ਜਿਹੀਆਂ, ਉਹ ਪਾਉਂਦੇ ਹੁੰਦੇ ਆ, ਉਹ ਬਣਾਓ ਤੁਸੀਂ, ਸੋਹਣੀਆਂ ਲੱਗਣਗੀਆਂ ਉਹ, ਨਾਲੇ ਵਲੌਗ ਬੜੇ ਚੜ੍ਹਿਆ ਕਰਨਗੇ ਤੁਹਾਡੇ, ਉਹ ਪਾ ਕੇ ਵਲੌਗ ਬਣਾਇਆ ਕਰੋ।
ਸੁੱਤਾ ਦੇਖੋ ਕਿੱਦਾਂ, ਸੁੱਤਾ ਦੇਖੋ ਕਿੱਦਾਂ ਸਾਡਾ ਢੋਲੀ ਤੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਸੋ ਨੋ ਨੋ।
ਇੰਨੀ ਗਰਮੀ ਹੈ ਨਾ, ਬਹੁਤ ਜ਼ਿਆਦਾ ਗਰਮੀ ਹੈ। ਪ੍ਰੀਤੀ ਦਾ ਵੱਸ ਨਹੀਂ ਚੱਲਦਾ, ਇੱਕ ਵਲੌਗ ਬਣਾਉਣਾ ਹੁੰਦਾ, ਨਹੀਂ ਤਾਂ ਉਹ ਤਾਂ ਕੱਪੜੇ ਲਾਹ ਕੇ ਬਹਿ ਜੇ ਇੱਥੇ। ਉਹਦਾ ਵੱਸ ਨਹੀਂ ਨਾ ਚੱਲਦਾ ਗਾ, ਇੰਨੀ ਜ਼ਿਆਦਾ ਗਰਮੀ ਹੈ ਨਾ, ਬਹੁਤ ਜ਼ਿਆਦਾ।
ਜੀ ਆਏ ਆ ਭਾਈ ਉਹਨਾਂ ਤੋਂ ਤੇ ਬਹੁਤ ਵਧੀਆ ਸਿਸਟਮ ਆ ਭਾਈ ਉਹਨਾਂ ਨੇ ਕੀਤਾ ਹੋਇਆ, ਬਹੁਤ ਘੈਂਟ ਕੋਠੀ ਆ। ਅਸੀਂ ਤਾਂ ਦੇਖ ਕੇ ਆ ਗਏ ਆ, ਸਾਡੇ ਨਾਲ ਦਾ ਹੀ ਪਿੰਡ ਭਾਈ ਉਹਨਾਂ ਦਾ, ਤੇ ਭਾਈ ਉਹਨਾਂ ਨੂੰ ਤਾਂ ਚਲੋ ਜਾਣਦੇ ਸੀ, ਮੈਂ ਭਾਈ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ। ਤੇ ਬਾਕੀ ਘਰ ਬਹੁਤ ਸੋਹਣਾ ਭਾਈ ਉਹਨਾਂ ਨੇ ਬਣਾਇਆ ਆ ਤੇ ਆਪਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਾ। ਘੱਟੋ ਘੱਟ ਭਾਈ ਨੇ 1.5 ਕਰੋੜ ਰੁਪਈਆ ਲਾਤਾ ਘਰ ਤੇ, ਹਜੇ ਹੌਲੀ ਹੌਲੀ ਹੋਰ ਵਧੀਆ ਕਰਦੇ ਪਏ ਆ ਤੇ ਬਾਕੀ ਤੁਹਾਨੂੰ
ਇਹਨੇ ਨਾ ਹੁਣ ਕਿਤੇ ਰਾਇ ਕੀਤੀ ਹੈ ਵੀ ਮੈਂ ਆਪਦਾ ਜਿਹੜਾ ਪਲਾਟ ਲਿਆ ਸੀ ਨਾ, ਉੱਥੇ ਘਰ ਬਣਾਊਂਗਾ, ਤੇ ਵੇਖਣ ਗਿਆ ਸੀ ਕਿਸੇ ਦਾ ਘਰ ਵੀ ਅਗਲੇ ਨੇ ਕਿਵੇਂ ਬਣਾਇਆ, ਕਿਵੇਂ ਨਹੀਂ ਬਣਾਇਆ, ਰਾਇ ਸਲਾਹ ਲੈਣ ਗਿਆ ਹੋਊਗਾ, ਕਿਉਂਕਿ ਉਹਨੂੰ ਵਲੌਗ ਬਣਾਉਣ ਤੋਂ, ਜਨਾਨੀ ਬਣਾਉਣ ਤੋਂ ਸਿਵਾਏ ਹੋਰ ਕੁਛ ਤਾਂ ਆਉਂਦਾ ਨਹੀਂ ਗਾ। ਤੇ ਉੱਥੇ ਅਗਲੇ ਦਾ ਘਰ ਵੇਖ ਕੇ ਖੁਸ਼ ਹੋ ਗਿਆ ਵੀ ਹਾਂ, ਅਗਲੇ ਨੇ ਇੰਨਾ ਪੈਸਾ ਲਾਇਆ, ਵੀ ਉਹਦੇ ਕੋਲ ਆਪਦਾ ਪੈਸਾ ਸੀਗਾ, ਆਪਦੀ ਮਿਹਨਤ ਦਾ ਸੀਗਾ, ਉਹਨੇ ਲਾ ਲਿਆ, ਠੀਕ ਆ। ਤੇ ਥੰਬਨੇਲ ਤੇ ਕੀ ਲਿਖਿਆ? ਨਿਊ ਹੋਮ, 1.5 ਕਰੋੜ ਲੱਗ ਗਿਆ। ਲਿਖਿਆ ਤਾਂ ਇਹ ਜਿਵੇਂ ਇਹਨੇ ਰਾਤੋਂ ਰਾਤ ਆਪਦੀ 1.5 ਕਰੋੜ ਵਾਲੀ ਕੋਠੀ ਤਿਆਰ ਕਰ ਲਈ ਹੁੰਦੀ ਹੈ। ਸਿੱਧਾ ਲਿਖ ਥੰਬਨੇਲ ਤੇ ਵੀ ਹਾਂ, ਮੈਂ ਕਿਸੇ ਦਾ ਘਰ ਵੇਖਣ ਗਿਆ ਸੀ, ਅਗਲੇ ਨੇ ਰੀਝਾਂ ਨਾਲ ਘਰ ਤਿਆਰ ਕੀਤਾ, 1.5 ਕਰੋੜ ਲਾਇਆ। ਕਿ ਮੇਰੇ ਵਰਗੇ ਨੇ ਲੋਕਾਂ ਤੋਂ ਮੰਗ ਤੰਗ ਕੇ, ਸਕੈਨਰ ਪਾ ਪਾ ਕੇ, ਸਕੈਮ ਕਰ ਕਰਕੇ ਲੋਕਾਂ ਨਾਲ ਫੇਰ ਪੈਸੇ ਇਕੱਠੇ ਕਰਕੇ ਘਰ ਪਾਉਣਾ ਵਾ। ਕੁਛ ਕੁ ਤਾਂ ਹੁਣ ਵੈਸੇ ਇਕੱਠੇ ਹੋ ਗਏ ਹੋਣਗੇ, ਲੋਕਾਂ ਨੇ ਬਾਹਰੋਂ ਪਾਤੇ ਹੋਣੇ ਆ, ਜਿਹੜੇ ਬੇਵਕੂਫ ਬੈਠੇ ਤੁਹਾਨੂੰ ਵੇਖਣ ਨੂੰ, ਉਹਨਾਂ ਨੇ ਪਾਤੇ ਹੋਣੇ ਆ ਨਾ ਪੈਸੇ ਤੁਹਾਨੂੰ। ਲੈ ਬਿਕਰਮ, ਤੇਰੇ ਮੁੰਡਾ ਹੋਇਆ, ਅਸੀਂ ਤੈਨੂੰ ਨਹੀਂ, ਅਸੀਂ ਤੇਰੇ ਮੁੰਡੇ ਨੂੰ ਗਿਫਟ ਦੇਣਾ ਚਾਹੁੰਦੇ ਆ। ਤੇ ਪਾਤੇ ਹੋਣੇ ਉਹਨਾਂ ਨੇ 20 20, 25 25 ਹਜ਼ਾਰ, ਤਾਂ ਹੀ ਤਾਂ ਕੋਠੀ ਪਾਉਣ ਨੂੰ ਤਿਆਰ ਹੋਇਆ ਵਾ ਅਗਲਾ। ਹੁਣ ਇਹਨੇ ਅਗਲੇ ਨੇ ਵੇਖ ਲਈ ਐ ਕੋਠੀ ਪੂਰੀ ਬਣੀ ਤਣੀ ਤਿਆਰ ਸ਼ਿਆਰ ਹੋਈ ਵੀ, ਹੁਣ ਇਹਨੂੰ ਹੋਊਗਾ ਮੈਂ ਵੀ ਐ ਕੋਠੀ ਬਣਾਊਂਗਾ। ਤੇ ਘਰੇ ਗਿਆ ਹੋਊਗਾ, ਘਰੇ ਜਾ ਕੇ ਇਹਨੇ ਆਪਦੀ ਮਾਂ ਤੇ ਆਪਦੀ ਘਰਵਾਲੀ ਨਾਲ ਸਲਾਹ ਕੀਤੀ ਹੋਊਗੀ ਵੀ ਅੱਗੇ ਤੁਹਾਨੂੰ ਥੋੜ੍ਹੇ ਆਉਂਦੇ ਆ ਪੈਸੇ, ਲੋਕੀ ਜਿਹੜੇ ਤੁਹਾਨੂੰ ਵੇਂਹਦੇ ਆ ਨਾ ਪੈਸੇ ਥੋੜ੍ਹੇ ਪਾਉਂਦੇ ਆ, ਹੁਣ ਆਪਦਾ ਥੋੜ੍ਹਾ ਰੇਟ ਵਧਾਓ, ਤੁਸੀਂ ਪੈਸੇ ਵੱਧ ਮੰਗਾਓ, ਆਪਾਂ ਵੀ ਉਹਦੇ ਨਾਲ ਦੀ ਕੋਠੀ ਪਾਉਣੀ ਆ। ਤੇ ਜਿਹੜਾ ਪ੍ਰੀਤੀ ਰਾਤ ਨੂੰ ਟਿਕਟੋਕ ਤੇ ਲਾਈਵ ਹੁੰਦੀ ਆ, ਉੱਥੇ ਗਿਫਟ ਗੁਫਟ ਜ਼ਿਆਦਾ ਲੈ ਕੇ ਆਇਆ ਕਰ ਪ੍ਰੀਤੀ, ਬਿਕਰਮ ਨੇ 1.5 ਕਰੋੜ ਦੀ ਕੋਠੀ ਪਾਉਣੀ ਆ, ਗਿਫਟ ਜ਼ਿਆਦਾ ਮੰਗਿਆ ਕਰ। ਉਹਨਾਂ ਨੂੰ ਕਿਹਾ ਹੁਣ ਤਾਂ ਮੇਰੇ ਮੁੰਡਾ ਆਇਆ, ਮੇਰੇ ਮੁੰਡੇ ਹੋਣ ਦੇ ਗਿਫਟ ਵੀ ਦੇ ਦਿਓ ਮੈਨੂੰ। ਆ ਜਿਹੜੀ ਟਿਕਟੋਕ ਤੇ ਆਈਡੀ ਬਣੀ ਨਾ, ਕੀ ਨਾਮ ਉਹਦਾ, ਪ੍ਰੀਤੀ ਕਿ ਪ੍ਰੀਤ 786 ਐਂ ਕਰਕੇ ਬਣੀ ਵੀ ਹੈ।
ਲਾਈਵ ਤਾਂ ਹੁੰਦੀ ਆਏਂਗੀ ਹੁਣ ਵੀ, ਤੂੰ ਕਿਹੜਾ ਟਲਦੀ ਆ? ਵਲੌਗ ਬਣਾਉਣਾ ਨਹੀਂ ਹਟਦੀ, ਲਾਈਵ ਆਉਣਾ ਕਿੱਥੋਂ ਹਟ ਜਾਏਂਗੀ? ਉੱਥੋਂ ਤਾਂ ਪੈਸਾ ਆਉਣਾ ਤੁਹਾਨੂੰ। ਹੁਣ ਰਾਇਆਂ ਕਰਦੇ ਹੋਣਗੇ ਕਿਵੇਂ ਲੋਕਾਂ ਤੋਂ ਪੈਸੇ ਕਢਵਾਈਏ। ਕੁਛ ਇਹਨਾਂ ਨੇ ਪੈਸੇ ਇਕੱਠੇ ਕੀਤੇ ਨੇ, ਸਾਡੇ ਮੁੰਡਾ ਹੋਇਆ, ਲੋਕਾਂ ਦੇ ਗਿਫਟ ਦੇ ਬਹਾਨੇ ਮੰਗ ਲਿਆ ਵੀ ਹਾਂ ਸਾਨੂੰ ਦੇ ਦਿਓ, ਤੇ ਕੁਛ ਊਂ ਹੁਣ ਸਕੈਮ ਕਰਨਗੇ ਲੋਕਾਂ ਨਾਲ, ਆਪਦੀ ਗਰੀਬੀ ਦਿਖਾਉਣਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਬਹੁਤ ਸਾਰੇ ਮੈਸੇਜ ਆ ਰਹੇ ਆ, ਰਿਪਲਾਈ ਕਰੋ, ਰਿਪਲਾਈ ਕਰੋ। ਸੋ ਕਰਦੇ ਆ ਰਿਪਲਾਈ। ਮੈਂ ਨਾ ਨਹਾਉਣ ਚੱਲੀ ਸੀ, ਕੱਪੜੇ ਹੱਥ ਦੇ ਵਿੱਚ ਆ, then ਹੋਰ
ਧਿਆਨ ਨਾਲ ਸੁਣਿਓ, ਰਿਪਲਾਈ ਕਰਨਾ ਕੁੜੀ ਨੇ ਵੀ ਬਾਥਰੂਮ ਦੇ ਵਿੱਚ ਜਾ ਕੇ ਨਹਾਉਂਦੀ ਨਹਾਉਂਦੀ ਰਿਪਲਾਈ ਕਰੂਗੀ ਤੁਹਾਨੂੰ। ਧਿਆਨ ਨਾਲ ਸੁਣਿਓ ਰਿਪਲਾਈ ਚੰਗਾ। ਵੀ ਗਦ ਗਈ ਹੈ, ਜੇ ਤੂੰ ਰਿਪਲਾਈ ਕਰਨਾ ਤਾਂ ਪਹਿਲਾਂ ਰਿਪਲਾਈ ਕਰ ਲੈ ਬਹਿ ਕੇ, ਜਾਂ ਫਿਰ ਨਹਾਇਆ ਜਾ ਕੇ, ਜਿਹੜੀ ਮਣਮਾ ਪੱਕੀ ਉੱਤੇ ਮੈਲ ਜੰਮੀ ਆ ਪਿੰਡੇ ਤੇ ਉਹ ਲਾਹਿ ਜਾ ਕੇ। ਆਖਿਆ ਮੈਂ ਰਿਪਲਾਈ ਕਰਨਾ ਤੇ ਮੇਰੇ ਹੱਥ 'ਚ ਕੱਪੜੇ, ਮੈਂ ਚੱਲੀ ਆ ਨਹਾਉਣ, ਤੇ ਨਹਾਉਣ ਵਾਲੇ 'ਚ ਜਾ ਕੇ ਨਾ ਤਾਂ ਨਹਾਉਂਗੀ, ਤੁਹਾਨੂੰ ਵੀ ਕਿਵੇਂ ਨਹਾਉਂਦੀ ਆ ਮੈਂ ਉਹ ਦਿਖਾਉਂਗੀ, ਤੇ ਨਾ ਤੁਹਾਨੂੰ ਰਿਪਲਾਈ ਦਊਂਗੀ ਮੈਂ ਰਿਪਲਾਈ ਕਿਵੇਂ ਦਿੰਨੀ ਆ। ਫਿੱਟੇ ਜੇ ਹਾਲ ਤੇਰੇ ਕਤੀੜ ਦੇ।
ਮੈਨੂੰ ਬਹੁਤ ਕੰਮ ਨੇ, ਮੈਂ ਆਪਦੇ ਕਰਨੇ ਨੇ, ਹਨਾ। ਤਾਂ ਇਹ ਖੱਚਪੁਣਾ ਤਾਂ ਚੱਲਦਾ ਰਹਿਣਾ ਹੈ, ਕਿਉਂਕਿ ਇਹੋ ਜਿਹੇ ਲੋਕਾਂ ਦਾ ਕੰਮ ਹੀ ਇਹ ਆ। ਮੇਰਾ ਕੰਮ ਮੇਰਾ ਵਲੌਗਿੰਗ ਦਾ ਹੈ, ਠੀਕ ਹੈ। ਇਹਨਾਂ ਦਾ ਕੰਮ ਹੀ ਇਹ ਆ ਵੀ ਉਹਦੇ ਨਾਲ ਪੰਗਾ ਲੈ ਲਿਆ, ਉਹਦੇ ਨਾਲ ਪੰਗਾ ਲੈ ਲਿਆ।
ਸਹੀ ਗੱਲ ਆ, ਇਹ ਤਾਂ ਤੇਰਾ ਕੰਮ ਆ ਵੀ ਤੂੰ ਰਿਪਲਾਈ ਪਾਉਣਾ, ਵਲੌਗ ਬਣਾਉਣਾ, ਤੇ ਰਿਪਲਾਈ ਵੀ ਕਿਵੇਂ ਪਾਉਣਾ? ਨਹਾਉਣਾ 'ਚ ਜਾ ਕੇ ਨਹਾਉਂਦੀ ਨੇ ਰਿਪਲਾਈ ਪਾਉਣਾ। ਇਹ ਨਵਾਂ ਹੀ ਤਰੀਕਾ ਕੱਢ ਲਿਆ ਤੂੰ ਰਿਪਲਾਈ ਪਾਉਣ ਦਾ। ਕੀ ਗੱਲ, ਜਿਹੜੇ ਅੱਗੇ ਰਿਪਲਾਈ ਪਾਉਂਦੀ ਸੀ ਉਹਨਾਂ ਤੇ ਵਿਊ ਘੱਟ ਆਉਂਦੇ ਸੀਗੇ ਵੀ ਹੁਣ ਤੂੰ ਨਵਾਂ ਤਰੀਕਾ ਕੱਢ ਲਿਆ, ਵਿਊ ਹੀ ਵਿਊ ਹੋ ਜਾਣਗੇ ਮਿਲੀਅਨ 'ਚ, ਇੱਕ ਦਿਨ 'ਚ ਵਿਊ ਜਾਣਗੇ ਮਿਲੀਅਨ 'ਚ। ਨਵਾਂ ਤਰੀਕਾ ਕੱਢ ਲਿਆ ਹੈ ਨਾ।
ਪਰ ਇਹਨਾਂ ਨੂੰ ਸਵਾਦ ਮੇਰੇ ਨਾਲ ਆਂਦਾ ਹੈ, ਇਹਨਾਂ ਨੂੰ ਸਵਾਦ ਕਿਸੇ ਨਾਲ ਨਹੀਂ ਆਂਦਾ, ਇਹਨਾਂ ਨੂੰ ਆਂਦਾ ਹੀ ਮੇਰੇ ਨਾਲ ਹੈ ਕਿ ਨਹੀਂ ਮਹਿਕ, ਅਸੀਂ ਤੇਰੇ ਤੋਂ ਹੀ ਲੈਣਾ ਸਵਾਦ, ਠੀਕ ਆ। ਤੇ ਮੈਂ ਵੀ ਅੱਗੋਂ ਕਹਿ ਰਹੀ ਹਾਂ ਵੀ ਹਾਂ ਲਓ, ਜਿੰਨਾ ਲਓਗੇ ਫਿਰ ਓਨਾ ਹੀ ਉਹ ਕਰੋਗੇ, ਭੁਗਤੋਗੇ, ਠੀਕ ਹੈ। ਗੱਲ
ਫੇਰ ਕਹਿ ਦਿੰਦੇ ਨੇ ਇਹ ਤਾਂ 17 ਸਾਲਾਂ ਦੀ ਕੁੜੀ ਹੈ, ਇਹਨੂੰ ਕੀ ਪਤਾ, ਨਿਆਣਪੁਣੇ ਦੇ ਵਿੱਚ ਬੋਲ ਗਈ ਹੋਣੀ ਆ, ਜਿਹੜੀਆਂ ਰਿੰਪਲ ਨੂੰ ਇਹਨੇ ਗਾਲਾਂ ਕੱਢੀਆਂ ਨਿਆਣਪੁਣੇ ਵਿੱਚ ਕਰ ਗਈ ਹੋਣੀ ਆ। ਚੱਲ ਕੁੜੀ ਹੈ, ਜਵਾਕੜੀ ਹੈ, ਛੱਡ ਦੋ ਕੋਈ ਨਾ। ਤੇ ਜੇ ਜਵਾਕੜੀ ਹੈ ਤੈਨੂੰ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ? ਇਹਨੂੰ ਕੀ ਪਤਾ ਸਵਾਦਾਂ ਦਾ? ਨਹੀਂ ਆਖੇ ਸਾਰੇ ਕਹਿੰਦੇ ਮੈਂ ਤਾਂ ਮਹਿਕ ਨਾਲ ਹੀ ਸਵਾਦ ਲੈਣਾ, ਤੂੰ ਦਿੰਨੀ ਆ ਲੋਕਾਂ ਨੂੰ ਤਾਂ ਅਗਲੇ ਲੈਂਦੇ ਨਹੀਂ, ਤਾਂ ਐਂ ਕਿਵੇਂ ਲੈ ਲੈਣਗੇ? ਆਖੇ ਜੇ ਮੇਰੇ ਨਾਲ ਸਵਾਦ ਲਓਗੇ ਤਾਂ ਬਾਅਦ ਚ ਭੁਗਤਣਾ ਪੈਣਾ। ਜਿਨ੍ਹਾਂ ਨੇ ਤੇਰੇ ਨਾਲ ਸਵਾਦ ਲਿਆ ਭੁਗਤੀ ਜਾਂਦੇ ਆ, ਕਿਸੇ ਤੋਂ 20 ਲੱਖ ਲੈ ਲਿਆ, ਕਿਸੇ ਤੋਂ 20,000 ਲੈ ਲਿਆ, ਕਦੇ ਕਿਸੇ ਤੋਂ ਕਿੰਨੇ ਲੈ ਲਏ, ਕਦੇ ਕਿਸੇ ਤੋਂ ਕਿੰਨੇ ਲੈ ਲਏ, ਸਾਰੇ ਭੁਗਤੀ ਜਾਂਦੇ ਆ। ਉਹ ਮੱਥੇ ਤੇ ਹੱਥ ਮਾਰੀ ਜਾਂਦੇ ਵੀ ਕਿੱਥੋਂ ਇਹਦੇ ਨਾਲ ਅਸੀਂ ਫਿਰ ਪਤਾ ਨਹੀਂ ਕਿੱਥੋਂ ਗੱਲਾਂ ਕਰ ਲੈਂਦੀ ਹੈ ਕਤੀੜ ਜੀ ਇਹ।
ਐ ਆ ਕਿ ਹੁਣ ਰਾਤ ਦਾ ਜਿਹੜਾ ਮੁੱਦਾ ਆ, ਮੈਨੂੰ ਕਾਫੀ ਕੁਝ ਬੋਲਿਆ ਜਾ ਰਿਹਾ ਮੇਰੇ ਪਰਿਵਾਰ ਨੂੰ, ਮੇਰੀ ਮਾਂ ਨੂੰ, ਹਨਾ, ਵੀ ਇਹਦੇ ਰਿਲੇਟਡ ਉਹ ਮੈਸੇਜ ਕਰਦਾ, ਇਹ ਹੈ ਉਹ ਹੈ, ਹਨਾ। ਪਿੱਛੇ ਜੇ ਮੈਂ ਆਪਦੇ ਲਾਈਵ ਵਿੱਚ, ਚਲੋ ਛੱਡੋ ਯਾਰ, ਸਾਰੀਆਂ ਗੱਲਾਂ ਮੈਂ ਕਲੀਅਰ ਕਰੂੰਗੀ। ਮੈਂ ਆਪਣੀ ਆਡੀਅੰਸ ਨੂੰ ਇਹ ਕਹਿਣਾ ਚਾਹੁੰਦੀ ਕਿ ਵੇਟ ਕਰੋ, ਠੀਕ ਆ। ਤੁਹਾਨੂੰ ਵੇਟ ਕਰਨੀ ਪੈਣੀ ਹੈ, ਇਹ ਰੌਲੇ ਦੇ ਵਿੱਚ ਤੁਹਾਨੂੰ ਵੇਟ ਕਰਨੀ ਪੈਣੀ, ਕਿਉਂਕਿ ਮੈਨੂੰ ਮੇਰੇ ਹੋਰ ਘਰ ਦੇ ਕੰਮ ਬਹੁਤ ਨੇ, ਹੋਰ ਬਾਹਰ ਬਹੁਤ ਕੰਮ ਨੇ, ਹਨਾ। ਮੈਂ ਆਪਦੇ
ਹਾਂ, ਆਡੀਅੰਸ ਨੂੰ ਵੇਟ ਕਰਨੀ ਪੈਣੀ ਹੈ ਕਿਉਂਕਿ ਇਹਨੇ ਨਹਾਉਂਦੀ ਨੇ ਰਿਪਲਾਈ ਪਾਉਣਾ ਨਾ, ਫਿਰ ਉਹਦੇ ਵਾਸਤੇ ਪ੍ਰੋਪਰ ਵੀਡੀਓ ਵੀ ਇਹਨੂੰ ਸ਼ੂਟ ਕਰਨੀ ਪਊਗੀ।
ਇਸ ਕਰਕੇ ਆਡੀਅੰਸ ਨੂੰ ਰਿਪਲਾਈ ਕਰਨਾ ਪੈਣਾ, ਪਰ ਹਿੰਟ ਦੇਤੀ ਆਡੀਅੰਸ ਨੂੰ ਵੀ ਮੈਂ ਰਿਪਲਾਈ ਦੇਣਾ ਤੇ ਮੇਰੇ ਹੱਥ 'ਚ ਕੱਪੜੇ, ਮੈਂ ਚੱਲੀ ਹਾਂ ਨਹਾਉਣ ਤੇ ਰਿਪਲਾਈ ਕਿਵੇਂ ਦੇਣਾ, ਤੁਹਾਨੂੰ ਹਿੰਟ ਦੇ ਦਿੱਤੀ ਹੈ। ਪਰ ਹੁਣ ਜਿਹੜੀ ਵੀਡੀਓ ਆਊਗੀ ਰਿਪਲਾਈ ਵਾਲੀ, ਉਹਦੇ ਵਾਸਤੇ ਤੁਹਾਨੂੰ ਵੇਟ ਕਰਨਾ ਪਊਗਾ। ਤੇ ਮੈਨੂੰ ਹੋਰ ਵੀ ਘਰ ਦੇ ਕੰਮ ਬਹੁਤ ਆ, ਘਰ ਦੀ ਸਾਫ਼ ਸਫਾਈ ਕਰਨੀ ਹੈ, ਪਰ ਆਪਦੀ ਜ਼ਿੰਦਗੀ ਦੀ ਸਾਫ਼ ਸਫਾਈ ਨਹੀਂ ਕਰਨੀ। ਮੈਂ ਆਪਦੀ ਜ਼ਿੰਦਗੀ 'ਚੋਂ ਖਲਾਰਾ ਨਹੀਂ ਕੱਢਣਾ ਹੈਗਾ। ਬਾਹਰ ਵੀ ਮੈਨੂੰ ਬਹੁਤ ਕੰਮ ਆ, ਬਾਹਰ ਵੀ ਤੈਨੂੰ ਪਤਾ ਤੈਨੂੰ ਕਿਹੜੇ ਕੰਮ ਹੋਣਗੇ, ਕਿਹੜੇ ਨਹੀਂਗੇ। ਮੈਂ ਕਿਹਾ ਬਾਹਰ ਬਹੁਤ ਕੰਮ ਆ ਮੈਨੂੰ, ਸਾਰਿਆਂ ਨੂੰ ਪਤਾ ਜਿਹੜੇ ਤੂੰ ਬਾਹਰ ਕੰਮ ਕਰਨ ਜਾਂਦੀ ਹੈ, ਕਿਹੜੇ ਕੰਮ ਕਰਨ ਜਾਂਦੀ ਹੈ।
ਉਹ ਵੀ ਮੈਨੂੰ ਜ਼ਰੂਰੀ ਨੇ। ਕੋਈ ਇਹ ਤਾਂ ਹੈ ਨਹੀਂ ਉਹ ਛੱਡ ਕੇ ਮੈਂ ਇੱਧਰ ਹੋ ਜਾਂ। ਪਹਿਲਾਂ ਮੈਂ ਉਹ ਕਰ ਲਾਂ ਪੂਰੇ, ਬਾਅਦ ਵਿੱਚ ਮੈਂ ਇੱਧਰ ਹੁੰਨੀ ਆ। ਥੋੜ੍ਹਾ ਜਿਹਾ ਵੇਟ ਕਰੋ।
ਆਹੋ, ਜਿਹੜੇ ਬਾਹਰ ਕੰਮ ਆ, ਘਰੋਂ ਬਾਹਰ ਕੰਮ ਆ, ਪਹਿਲਾਂ ਉਹ ਜ਼ਰੂਰੀ ਆ। ਇਹਨੂੰ ਰਿਪਲਾਈ ਕੋਈ ਨਾ ਵੀਡੀਓ ਬਾਅਦ ਚ ਪਾ ਦੂਗੀ, ਕੋਈ ਨਾ ਟੈਨਸ਼ਨ ਨਾ ਲਓ ਤੁਸੀਂ, ਵੀਡੀਓ ਆਊਗੀ ਇਹਦੀ ਲਾਜ਼ਮੀ, ਕੋਈ ਨਾ ਵੇਟ ਕਰੋ। ਪਰ ਜਿਹੜੇ ਪਹਿਲਾਂ ਬਾਹਰ ਇਹਨੂੰ ਕੰਮ ਆ ਨਾ, ਉਹ ਨਿਬੇੜ ਲੈਣ ਦਿਓ। ਹੁਣ ਜਿਹੜੇ ਬਾਹਰ ਫਸਾਏ ਆ ਮੁੰਡੇ, ਉਹਨਾਂ ਤੋਂ ਪੈਸੇ ਵੀ ਤਾਂ ਖਾਣੇ ਆ, ਕਿਵੇਂ ਨਾ ਕਿਵੇਂ ਕਢਾਊਗੀ ਉਹਨਾਂ ਤੋਂ ਪੈਸੇ, ਫਿਰ ਉਹਨਾਂ ਨੂੰ ਕਹਿ ਦੂਗੀ ਲੈ ਇਹਨੂੰ ਤਾਂ ਮੈਂ ਵੀਰਾ ਬਣਾਇਆ ਸੀ, ਇਹਨੇ ਤਾਂ ਵੀਰਾ ਬਣ ਕੇ ਮੇਰੀ ਹੈਲਪ ਕੀਤੀ ਸੀਗੀ ਤੇ ਬਾਅਦ 'ਚ ਮੇਰੇ ਤੇ ਨਿਊਡ ਫੋਟੋਜ਼ ਮੰਗਣ ਲੱਗ ਗਿਆ, ਮੇਰੇ ਤੋਂ ਗਲਤ ਵੀਡੀਓਜ਼ ਮੰਗਣ ਲੱਗ ਗਿਆ। ਫਿਰ ਪਹਿਲਾਂ ਉਹ ਕੰਮ ਨਿਬੇੜਨਾ ਜ਼ਰੂਰੀ ਹੈ ਨਾ, ਜਿਹੜੇ ਪਹਿਲਾਂ ਫਸੇ ਹੋਏ ਆ, ਫਸਾਏ ਹੋਏ ਆ ਜਿਹੜੇ ਨੇ ਆਪਦੇ ਟਰੈਪ ਦੇ ਵਿੱਚ, ਉਹਨਾਂ ਦਾ ਕੰਮ ਕਰਨਾ ਜ਼ਰੂਰੀ ਆ। ਵੀਡੀਓ ਆਉਣ ਤੋਂ ਬਾਅਦ ਜਿਹੜੇ ਨਵੇਂ ਫਸਣਗੇ, ਉਹਨਾਂ ਨਾਲ ਬਾਅਦ 'ਚ ਡੀਲ ਕਰੂਗੀ ਇਹ।
ਹੋ ਸਕਦਾ ਮੇਰਾ ਰਿਪਲਾਈ ਕੱਲ੍ਹ ਆਵੇ, ਅੱਜ ਆਵੇ, ਪਰ ਜਦੋਂ ਵੀ ਆਇਆ ਲਿੰਕ ਤੁਹਾਨੂੰ ਮਿਲ ਜਾਏਗਾ ਸਟੋਰੀ ਦੇ ਵਿੱਚ, ਠੀਕ ਹੈ? ਵੇਟ ਕਰੋ ਸਾਰੇ ਜਾਣੇ।
ਗੰਦਗੇ ਕਤੀੜੇ, ਮੈਨੂੰ ਤੇਰੇ ਤੇ ਇੰਨਾ ਗੁੱਸਾ ਚੜ੍ਹਦਾ ਨਾ, ਬਹੁਤ ਜ਼ਿਆਦਾ ਸੱਚੀ, ਇੰਨਾ ਕੁ ਗੁੱਸਾ ਚੜ੍ਹਦਾ ਨਾ। ਜਿਹੋ ਜਿਹੀ ਤੇਰੀ ਜ਼ਬਾਨ ਆ ਨਾ, ਜਿਹੋ ਜਿਹੀ ਤੇਰੀ ਬੋਲਣੀ ਆ, ਉਹ ਤੋਂ ਐਂ ਲੱਗਦਾ ਜਿਵੇਂ ਆਹ ਕ੍ਰਾਈਮ ਪੈਟਰੋਲ ਦੇ ਵਿੱਚ ਨਹੀਂ ਹੁੰਦੇ ਸੀਨ ਜਿਹੇ ਹੁੰਦੇ ਹੁੰਦੇ ਆ, ਆਹ ਕੀ ਉਹਨਾਂ ਨੂੰ ਕਹਿੰਦੇ ਆ, ਕੋਠੇ ਵਾਲੀਆਂ ਹੁੰਦੀਆਂ ਜਿਹੜੀਆਂ, ਉਹਨਾਂ 'ਚੋਂ ਕਿਤੋਂ ਤੂੰ ਭੱਜ ਕੇ ਆਈ ਆ, ਖਹਿੜਾ ਖੁੜਾ ਛਡਾ ਕੇ ਇੱਧਰ ਆ ਗਈ ਆ ਤੇ ਇੱਥੇ ਦੂਜੀਆਂ ਕੁੜੀਆਂ ਨੂੰ ਬਦਨਾਮ ਕਰੀ ਜਾਂਦੀ ਆ। ਉਹਨਾਂ ਵਾਲੀ ਲੱਗਦੀ ਆ ਤੂੰ ਮੈਨੂੰ, ਜਿਹੋ ਜਿਹੀ ਤੇਰੀ ਬੋਲੀ ਹੈ, ਜਿਹੋ ਜਿਹੇ ਤੇਰੇ ਲੱਛਣ ਆ ਨਾ, ਤੇਰੀ ਮਾਂ ਵੀ ਉਹਨਾਂ ਵਾਲੀ ਲੱਗਦੀ ਹੈ। ਕੀ ਪਤਾ ਤੇਰੀ ਮਾਂ ਪਹਿਲਾਂ ਉੱਥੇ ਹੋਵੇ ਤੇ ਉੱਥੇ ਢਿੱਡ 'ਚ ਲੈ ਕੇ ਤੈਨੂੰ ਤੇ ਇੱਥੇ ਆ ਗਈ ਹੋਵੇ। ਮਾਵਾਂ ਧੀਆਂ ਤੁਸੀਂ ਦੋਨੇ ਇੱਕੋ ਜਿਹੀਆਂ, ਗੰਦ ਪਾ ਛੱਡਿਆ ਤੁਸੀਂ ਪੰਜਾਬ ਦੇ ਵਿੱਚ। ਅੱਗੇ ਕਹਿੰਦੇ ਹੁੰਦੇ ਸੀ ਨਾ, ਕੀ ਉਹਦਾ ਨਾਮ ਕੰਚਨ, ਜਿਹਨੂੰ ਕਹਿ ਦਿੰਦੇ ਸੀ, ਕਮਲ ਭਾਬੀ ਦੇ ਨਾਮ ਨਾਲ ਜਾਣਦੇ ਸੀਗੇ ਸਾਰੇ, ਆਖੇ ਉਹਨੇ ਗੰਦ ਪਾਇਆ। ਹੁਣ ਤਾਂ ਤੂੰ ਉਹਨੂੰ ਵੀ ਪਿੱਛੇ ਛੱਡਦੀ ਜਾਂਦੀ ਆ, ਉਹਨੂੰ ਵੀ ਤੂੰ ਪਿੱਛੇ ਛੱਡਦੀ ਜਾਂਦੀ ਆ। ਹੁਣ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਤੈਨੂੰ ਸੈਕਿੰਡ ਵਾਰਨਿੰਗ ਵੀ ਦੇਤੀ ਹੈ। ਪਹਿਲਾਂ ਕਿਊਟ ਜੱਟੀ ਵਾਲੀ I think ID ਉਹ ਤੇਰੀ ਹੋਈ ਆ, ਤੇ ਉਹਦੇ ਥੱਲੇ ਕਮੈਂਟ ਕੀਤਾ ਸੀਗਾ ਭਾਈ ਸਾਹਿਬ ਨੇ, ਉੱਥੇ ਤੈਨੂੰ ਵਾਰਨਿੰਗ ਦਿੱਤੀ ਸੀ। ਫੇਰ ਤੇਰੇ ਵਲੌਗ ਦੇ ਨੀਚੇ ਵੀ ਕਮੈਂਟ ਕੀਤਾ ਸੀਗਾ ਵੀ ਸੁਧਰ ਜਾ, ਟਿਕ ਜਾ, ਤੇਰੇ ਘਰਦਿਆਂ ਕੋਲ ਇੱਕ ਦੋ ਦਿਨ ਦਾ ਟਾਈਮ ਆ, ਕੈਮਰੇ ਸਾਹਮਣੇ ਆ ਕੇ ਆਪਦਾ ਫੈਸਲਾ ਸੁਣਾ ਦੇਣ, ਨਹੀਂ ਤਾਂ ਅਸੀਂ ਤਾਂ ਫੈਸਲਾ ਕਰੀ ਬੈਠੇ ਵੀ ਕੀ ਕਰਨਾ ਤੇਰੇ ਨਾਲ। ਪਰ ਐਡੀ ਬੇਸ਼ਰਮ ਕੁੜੀ ਆ ਤੂੰ, ਐਡੀ ਢੀਠ, ਨਾ ਤੈਨੂੰ ਅਕਲ ਹੀ ਨਹੀਂ ਹੈਗੀ ਜਮਾਂ ਵੀ। ਉੱਤੋਂ ਤੂੰ ਲਾਈਵ ਦੇ ਵਿੱਚ ਭਾਈ ਸਾਹਿਬ ਨੂੰ ਪੁੱਠਾ ਸਿੱਧਾ ਬੋਲੀ ਜਾਂਦੀ ਹੈ, ਸ਼ਰਮ ਹਯਾ ਹੈਗੀ ਹੈ ਤੈਨੂੰ ਕਿ ਨਹੀਂ? ਚੱਲ ਤੈਨੂੰ ਤਾਂ ਹੈ ਨਹੀਂ, ਮੰਨਿਆ ਤੂੰ ਨਿਆਣੀ ਹੈ, ਤੇਰੇ ਮਾਂ ਪਿਓ ਨੂੰ ਵੀ ਹੈ ਨਹੀਂ, ਉਹਨਾਂ ਦੇ ਗਿੱਤਲ 'ਚ ਠੁਕਣ ਵਾਲੀਆਂ ਤਿੰਨ ਤਿੰਨ ਚਾਰ ਚਾਰ। ਤੈਨੂੰ ਨਹੀਂ ਮੱਤ ਮੁੱਤ ਹੈਗੀ ਤੇ ਉਹਨਾਂ ਨੂੰ ਵੀ ਹੈ ਨਹੀਂ, ਉਹ ਨਹੀਂ ਤੈਨੂੰ ਸਮਝਾ ਸਕਦੇ ਹੈਗੇ।
ਆ ਜਿਹੜੀਆਂ ਮਹਿਕ ਵਰਗੀਆਂ ਗੰਦ ਕਤੀੜਾ ਫਿਰਦੀਆਂ ਨਾ, ਉਹਨਾਂ ਨੂੰ ਵੇਖ ਵੇਖ ਕੇ ਬੱਚਿਆਂ 'ਤੇ ਆਹ ਅਸਰ ਪੈਂਦਾ। ਜਿਹੜੀਆਂ ਨਿੱਕੀਆਂ ਕੁੜੀਆਂ, ਉਹਨਾਂ ਨੂੰ ਵੀ ਲੱਗਦਾ ਵੀ ਇੱਦਾਂ ਦਾ ਕੁਛ ਬੋਲ ਕੇ, ਇੱਦਾਂ ਦਾ ਕੁਛ ਦਿਖਾ ਕੇ ਨਾ ਅਸੀਂ ਫੇਮਸ ਹੋ ਜਾਂਗੇ, ਸਾਨੂੰ ਪੈਸਾ ਹੀ ਪੈਸਾ ਆਊਗਾ। ਪਰ ਉਹਨਾਂ ਨੂੰ ਹਜੇ ਇਹ ਨਹੀਂ ਪਤਾ ਗਾ ਵੀ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ। ਮੈਂ ਕਹਿੰਦੀ ਹਾਂ ਵੀ ਕੁੜੀਆਂ ਨਿੱਕੀਆਂ ਨਿੱਕੀਆਂ ਵੀਡੀਓਜ਼ ਅਪਲੋਡ ਕਰੀ ਜਾਂਦੀਆਂ, ਉਹਨਾਂ ਦੇ ਘਰ ਦੇ ਕਿੱਥੇ? ਉਹਨਾਂ ਨੂੰ ਵੀ ਇਹ ਲਾਲਚ ਹੋ ਗਿਆ ਵੀ ਇਹ ਕੰਜਰਖਾਨਾ ਕਰਨਗੀਆਂ ਕੁੜੀਆਂ ਸਾਡੀਆਂ, ਸਾਨੂੰ ਪੈਸੇ ਆਉਣਗੇ। ਵੀ ਉਹਨਾਂ ਨੂੰ ਦਿਖਦਾ ਨਹੀਂ ਗਾ, ਅੰਨ੍ਹੇ ਹੋਏ ਪਏ ਆ ਕਿ ਉਹਨਾਂ ਘਰੇ ਫੋਨ ਹੀ ਇੱਕ ਅੱਧਾ ਕੁੜੀ ਆਪਦੇ ਕੋਲ ਸੰਭਾਲ ਕੇ ਰੱਖ ਲੈਂਦੀ ਆ ਵੀ ਸੰਭਾਲੋ ਭਾਈ ਆਪਦੇ ਜਵਾਕਾਂ ਨੂੰ, ਆਹ ਗੰਦ ਪੈਲ ਦੇਖਣ ਤੋਂ ਰੋਕੋ ਇਹਨਾਂ ਨੂੰ, ਨਾ ਜਾਂ ਤਾਂ ਪੜ੍ਹਾਈ ਵੱਲ ਧਿਆਨ ਦਿਓ, ਇਹਨਾਂ ਨੂੰ ਕਹੋ ਗਾਂਹ ਕੁਛ ਬਣ ਜਾਣਗੀਆਂ। ਹੋਰ 2-4 ਸਾਲਾਂ ਨੂੰ ਪਤਾ ਕੋਈ ਨਹੀਂ, ਜਿਵੇਂ ਨੇਪਾਲ 'ਚ ਸੋਸ਼ਲ ਮੀਡੀਆ ਸਾਰਾ ਬੰਦ ਹੋ ਗਿਆ, ਪਰ ਉੱਥੇ ਤਾਂ ਏਕਤਾ ਸੀਗੀ ਸਾਰਿਆਂ ਦੀ, ਅਤੇ ਇੱਥੇ ਤਾਂ ਏਕਤਾ ਵੀ ਹੈ ਨਹੀਂ ਗੀ। ਸੋਸ਼ਲ ਮੀਡੀਆ ਬੰਦ ਹੋ ਗਿਆ ਨਾ, ਤੁਹਾਡੇ ਵਰਗਿਆਂ ਨੇ ਇੱਥੇ ਕਟੋਰੇ ਲੈ ਲੈ ਕੇ ਸੜਕਾਂ 'ਤੇ ਫਿਰਨਾ ਵਾ ਅਤੇ ਕਿਸੇ ਨੇ ਤੁਹਾਨੂੰ ਚਵਾਨੀ ਵੀ ਨਹੀਂ ਪਾਉਣੀ ਗੀ ਕਟੋਰੇ 'ਚ ਤੁਹਾਡੇ 'ਚ। ਆ ਬਸ ਮਹਿਕ ਵਰਗੀਆਂ ਕੁੜੀਆਂ ਨੇ ਗੰਦ ਪਾਇਆ ਵਾ, ਇੰਨਾ ਗੰਦ ਪਾਇਆ ਵਾ ਨਾ, ਬਹੁਤ ਜ਼ਿਆਦਾ ਗੰਦ ਪਾਇਆ ਵਾ, ਪਤਾ ਨਹੀਂ ਕਿਉਂ ਨਹੀਂ ਟਲਦੀਆਂ। ਇੰਨੀਆਂ ਇਹਨੂੰ ਉਹ ਚੇਤਾਵਨੀਆਂ ਮਿਲ ਗਈਆਂ, ਇੰਨੀਆਂ ਵਾਰਨਿੰਗਸ ਮਿਲ ਗਈਆਂ ਇਹਨੂੰ, ਪਰ ਨਾ ਇਹ ਕੁੜੀ ਟਿਕਣ ਵਾਲੀ ਹੈ ਹੀ ਨਹੀਂ ਗੀ, ਨਾ ਇਹਦੀ ਮਾਂ ਟਿਕੇ। ਇਹਨਾਂ ਨੂੰ ਕੋਈ ਸਮਝਾਉਣ ਵਾਲਾ ਵੀ ਹੈ ਨਹੀਂ ਗਾ ਵੀ ਇਹਨਾਂ ਨੂੰ ਸਮਝਾਵੇ ਵੀ ਕੌਣ। ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ ਹੋਣਾ, ਕੋਈ ਰਿਸ਼ਤੇਦਾਰ ਨਹੀਂ ਮੈਨੂੰ ਲੱਗਦਾ ਕੋਈ ਬੁਲਾਉਂਦਾ ਗਾ। ਬਸ ਜਦੋਂ ਇਹਨਾਂ ਘਰੇ ਆਉਂਦੀ, ਇਹਦੀ ਨਾਨੀ ਆਉਂਦੀ ਹੈਗੀ। ਕਦੇ ਇਹਦੀਆਂ ਭੂਆ ਨਹੀਂ ਆਈਆਂ ਵੇਖੀਆਂ ਮੈਂ, ਕਦੇ ਕੋਈ ਮਾਸੀ ਨਹੀਂ ਆਈ ਵੇਖੀ, ਇਕੱਲੀ ਨਾਨੀ ਮੂੰਹ ਲਾਉਂਦੀ ਹੈਗੀ। ਕਦੇ ਕੋਈ ਇਹਦਾ ਚਾਚਾ ਤਾਇਆ ਨਹੀਂ ਘਰੇ ਆਇਆ ਵੇਖਿਆ। ਬਸ ਇਹੋ ਜਿਹੀਆਂ ਕੁੜੀਆਂ ਕਰਕੇ ਨਾ ਅੱਜ ਕੱਲ੍ਹ ਦੇ ਜਵਾਕ ਜਿਹੜੇ ਖਰਾਬ ਹੋਈ ਜਾਂਦੇ। ਉਹ ਆਪਦਾ ਕੱਪੜੇ ਚੱਕ ਚੱਕ ਕੇ ਦਿਖਾਉਣ ਨੂੰ ਤਿਆਰ ਆ ਵੀ ਹਾਂ ਸਾਡੇ ਕੋਲ ਆਹ ਸਮਾਨ ਹੈਗਾ ਵਾ, ਵੀ ਇੰਨਾ ਉਹਨਾਂ ਦੇ ਦਿਮਾਗ 'ਤੇ ਨਾ ਗਲਤ ਅਸਰ ਪਈ ਜਾਂਦਾ ਗਾ। ਕਿੱਥੇ ਐਡੀਆਂ ਐਡੀਆਂ ਕੁੜੀਆਂ ਨੂੰ ਅੱਗੇ ਸਲਵਾਰ ਸੂਟ ਪਵਾਉਣੇ, ਚੱਲ ਲੋਅਰ ਟੀ ਸ਼ਰਟ, ਪੂਰੇ ਕੱਪੜੇ ਪਾ ਲਏ, ਲੋਅਰ ਟੀ ਸ਼ਰਟ ਪਾ ਲਈ, ਪੂਰੇ ਕੱਪੜੇ ਪਾ ਲਏ, ਚਲੋ ਉਹ 'ਚ ਕੋਈ ਦਿੱਕਤ ਨਹੀਂ। ਪਰ ਅੱਜ ਕੱਲ੍ਹ ਦੀਆਂ ਕੁੜੀਆਂ, ਉਹਨਾਂ ਨੂੰ ਪਤਾ ਵੀ ਹਾਂ ਅਸੀਂ ਛੋਟੇ ਕੱਪੜੇ ਪਾਵਾਂਗੇ, ਇੱਦਾਂ ਦੇ ਕੱਪੜੇ ਪਾਵਾਂਗੇ, ਸਾਨੂੰ ਵਿਊ ਆਉਣਗੇ। ਵੇਖ ਲਓ ਕਿੰਨਾ ਗਲਤ ਅਸਰ ਹੋਈ ਜਾਂਦਾ ਅਤੇ ਆਹ ਜਨਰੇਸ਼ਨ ਖਰਾਬ ਹੋਈ ਜਾਂਦੀ, ਜਿਹੜੀ ਇੱਦੋਂ ਅੱਗੇ ਜਨਰੇਸ਼ਨ ਆਉਣੀ ਉਹਦਾ ਤਾਂ ਜਮਾਂ ਬੇੜਾ ਹੀ ਗਰਕ। ਮੈਂ ਕਹਿੰਦੀ ਹਾਂ ਇਸ ਜਨਰੇਸ਼ਨ ਦਾ ਬੇੜਾ ਗਰਕ ਹੋਇਆ ਪਿਆ ਅਤੇ ਅਗਲੀ ਦਾ ਤਾਂ ਹੋਣਾ ਹੀ ਹੋਣਾ ਵਾ। ਜੇ ਆਹ ਗੰਦ ਕਿਤੇ 2-4 ਸਾਲ ਹੋਰ ਨਾ ਰੁਕਿਆ ਨਾ, ਪੰਜਾਬ ਆ ਜਿਹੜਾ ਆਪਣਾ, ਕਹਿ ਦਿੰਦੇ ਹਾਂ ਪੰਜਾਬ ਆ, ਇਹ 'ਚ ਇਤਿਹਾਸ ਕਿੰਨੇ ਆ ਹੈ ਨਾ, ਸਿੱਖਾਂ ਦੇ ਇਤਿਹਾਸ ਨਾਲ ਜਾਣਿਆ ਜਾਂਦਾ ਵੀ ਯੋਧੇ ਰਹੇ ਆ ਇੱਥੇ, ਸੂਰਮੇ ਰਹੇ ਆ, ਇਸ ਇਤਿਹਾਸ ਨਾਲ ਜਾਣਿਆ ਜਾਂਦਾ ਪੰਜਾਬ। ਅਤੇ 2-4 ਸਾਲਾਂ ਨੂੰ ਪੰਜਾਬ ਆ ਜਿਹੜਾ ਲੱਚਰਤਾ ਦੇ ਨਾਮ ਨਾਲ ਜਾਣਿਆ ਜਾਊਗਾ, ਜੇ ਆਹੀ ਹਾਲ ਰਿਹਾ 2-4 ਸਾਲ ਤੱਕ ਤਾਂ। ਪੰਜਾਬ ਨੂੰ ਕਿਸੇ ਨੇ ਆਏਂ ਨਹੀਂ ਕਹਿਣਾ ਵੀ ਸਿੱਖ ਆ ਇੱਥੇ ਵੱਡੇ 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 ਯੋਧੇ ਸੂਰਮੇ ਪੈਦਾ ਹੋਏ ਸੀਗੇ, ਐਂ ਕਹਿਣਾ ਵੀ ਇਹ ਪੰਜਾਬ ਉਹ ਆ ਜਿੱਥੇ ਲੱਚਰਤਾ ਹੁੰਦੀ ਹੈ ਸ਼ਰੇਆਮ। ਇੰਨੇ ਆਪਾਂ ਕਹਿ ਦਿੰਦੇ ਹਾਂ ਨਾ ਬਾਹਰਲੇ ਦੇਸ਼ ਐਡਵਾਂਸ ਆ, ਬਹੁਤ ਜ਼ਿਆਦਾ ਤਰੱਕੀ ਕੀਤੀ, ਉੱਧਰ ਕੋਈ ਇਹੋ ਜਿਹੀ ਚੀਜ਼ ਸੋਚਦਾ ਨਹੀਂ ਗਾ, ਖੁੱਲ੍ਹੇਆਮ ਚੱਲਦਾ ਸਾਰਾ ਕੁਛ। ਪਰ ਉੱਧਰ ਲੋਕ ਇੰਨੇ ਵੀ ਬੇਸ਼ਰਮ ਨਹੀਂ ਗੇ ਜਿੰਨੇ ਇੱਧਰ ਹੋਏ ਪਏ ਆ।
ਪੰਜਾਬ ਨੇ ਤਾਂ ਬੇੜਾ ਹੀ ਗਰਕ ਕਰ ਰੱਖਿਆ ਲੋਕਾਂ ਨੇ ਤਾਂ ਪੰਜਾਬ ਦਾ। ਉੱਧਰ ਬਾਹਰਲੇ ਦੇਸ਼ਾਂ 'ਚ ਲੋਕ ਐਡਵਾਂਸ ਆ, ਪਰ ਉਹ ਪੈਸੇ ਖਾਤਰ ਇੰਨਾ ਕੁਛ ਨਹੀਂ ਕਰਦੇ, ਕੁਛ ਚਾਰ ਕੁ ਵਿਊ ਦੀ ਖਾਤਰ ਇੰਨਾ ਕੁਛ ਨਹੀਂ ਕਰਦੇ ਜਿੰਨਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਹੋ ਰਿਹਾ ਵਾ। ਹੁਣ ਤਾਂ ਰੱਬ ਹੀ ਰਾਖਾ ਪੰਜਾਬ ਦਾ, ਉਹੀ ਬਚਾਊਗਾ। ਚਲੋ ਜੀ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।